ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਅੱਜ ਕਈ ਦਿਨਾਂ ਬਾਅਦ ਗੇੜਾ ਵੱਜਿਆ ਮੋਟਰ ਪਰ, ਕੱਲ ਵੀ ਨਹੀਂ ਆ ਹੋਇਆ, ਉੱਧਰ ਲੰਘ ਗਏ, ਪਰਸੋਂ ਚੰਡੀਗੜ੍ਹ ਲੰਘ ਗਏ, ਚੌਥੇ ਪੰਜਵੇਂ ਦੇ ਆਏ ਵੇ ਆ। ਮੈਂ ਦੇਖੀਏ ਖੇਤ ਪਾਈਏ, ਆਹ ਕਰੀਏ ਤਿਆਰ। ਓਸ ਬਹੁਤ ਪੈ ਰਹੀ ਆ ਹੁਣ ਐਨ ਪੂਰੀ, ਕਣਕ ਐਨ ਗਿੱਲੀ। ਮੈਂ ਕਿਹਾ ਮਾਰੀਏ ਇਹਨੂੰ ਜੜਾਂ ਪੱਟੀਏ, ਲੇਟ ਹੋ ਗਿਆ ਜੀ ਕੰਮ। ਹੁਣ ਇਹਨੂੰ ਦੇਖਦੇ ਆ, ਅੱਜ ਬਾਹਾਂ ਮਾੜਾ ਜਿਹਾ ਤਵੀਆਂ ਗੈਲ, ਧੁੱਪਾਂ ਵਧੀਆ, ਤਵੀਆਂ ਕਾ ਵਾਹ ਕੇ ਫੇਰ ਪਲਾਉ ਮਾਰਦੇ ਇਹਦੇ ਵਿੱਚ, ਜੜਾਂ ਪਟਾਈਏ। ਮੈਂ ਕਿਹਾ ਕੰਮ ਲੇਟ ਹੁੰਦਾ ਜਾਂਦਾ। ਲਾਈਨਾਂ ਵਿੱਚ ਤਾਂ ਪਾਣੀ ਖੜਾ, ਉਹ ਤਾਂ ਬਾਹੇ ਤੇ ਹੀ ਸੁੱਕਣੀ ਹੈ, ਕਿਉਂਕਿ ਪਾਣੀ ਲਾਈਨਾਂ ਛੇਤੀ ਨਹੀਂ ਸੁੱਕਣੀਆਂ, ਕਿਉਂਕਿ ਪਾਣੀ ਉਹਨਾਂ 'ਚ ਉੱਥੇ ਮਿੱਟੀ ਕੈੜੀ ਹੋ ਜਾਂਦੀ ਹੈ। ਇਹਦੇ ਕਰਕੇ ਉਹ ਤਾਂ ਹੁਣ ਮਾੜੀ ਮਾੜੀ ਪੱਟਣੀਆਂ ਹੀ ਪੈਣੀਆਂ, ਤਾਂ ਸੁੱਕਣਾ ਉਹਨਾਂ ਨੇ। ਆਹ ਸੁੱਕਾ ਏ, ਇਹਦੇ ਪਰ ਆਪਾਂ ਵਾਹ ਦਈਏ। ਲੇਕਿਨ ਹੁਣ ਲਾਈਨਾਂ ਏ, ਇਹਨਾਂ ਨੇ ਨਹੀਂ ਸੁੱਕਣਾ ਹਲੇ। ਇਹ ਤਾਂ ਬਾਹੇ ਤੇ ਹੀ ਫੋਲੇ ਤੇ ਹੀ ਸੁੱਕਣੀ ਆ ਇਹ। ਇੱਕਣਾ ਤੇ ਇਹਨਾਂ ਨੇ ਮਹੀਨਾ ਨਹੀਂ ਸੁੱਕਣਾ ਹੈਗਾ। ਮੈਂ ਕਿਹਾ ਵੀ ਇਹਨੂੰ ਵਾਹੀਏ ਹੁਣ, ਤਾਂ ਹੀ ਗੱਲ ਬਣਨੀ ਆ। ਮਾੜਾ ਮਾੜਾ ਫੋਲਦੇ ਅੱਜ, ਦੇਖਦੇ ਆ, ਕੱਢੀਏ ਟਾਈਮ। ਕੰਮ ਤਾਂ ਹੋਰ ਮੁੱਕਣੇ ਹੀ ਨਹੀਂ ਹੈਗੇ, ਪੰਗੇ ਜਿਹੜੇ ਚੱਲਦੇ ਹੀ ਰਹਿਣੇ ਇਹ ਤਾਂ ਜ਼ਿੰਦਗੀ 'ਚ। ਵਾਹੀਏ, ਤਿਆਰ ਕਰੀਏ, ਜੇ ਹੁਣ ਤੇ ਵੀ ਤਿਆਰ ਕਰਨ ਲੱਗੂਗੇ ਤਾਂ ਵੀ ਦਸ ਬਾਰਾਂ ਦਿਨ ਨਾਰਮਲ ਹੀ ਆ, ਕਿਉਂਕਿ ਪਲਾਉ ਪਲੂ ਮਾਰ ਕੇ ਐਂ ਤਾਂ ਹੈ ਨਹੀਂ ਵੀ ਗਿੱਲੇ ਖੇਤ ਨੂੰ ਬੀਜ ਦੂੰਗੇ, ਮਾੜਾ ਜਿਹਾ ਸੁਕਾ ਕੇ ਐਨ ਲੇਵਲ ਕਰਾ ਕੇ, ਜ਼ੀਰੋ ਲੇਵਲ ਵੀ ਤਾਂ ਹੋਣਾ ਜੇ ਖੇਤ ਸੁੱਕਾ ਹੋਊਗਾ। ਬਹੁਤੇ ਗਿੱਲੇ ਖੇਤ 'ਚ ਜ਼ੀਰੋ ਲੇਵਲ ਵੀ ਨਹੀਂ ਹੋਣਾ। ਸਾਰੇ ਕੰਮ ਕੰਪਲੀਟ ਕਰਕੇ, ਫੇਰ ਬਿਜਾਈ ਕਰਕੇ ਫੇਰ ਬੂਟੇ ਲੱਗਣੇ ਆ। ਚਲੋ ਕਰਦੇ ਆ ਕੋਸ਼ਿਸ਼, ਹੁਣ ਅੱਜ ਦੇ ਕੰਮ ਸ਼ੁਰੂ ਕਰੀਏ, ਫਿਰ ਦੇਖਦੇ ਆ ਰੱਬ ਦੀ ਕਿਰਪਾ ਗੱਲ। ਪਰ ਇੱਕ ਗੱਲ ਹੈ ਕਿ ਬੂਟਿਆਂ ਵਾਲੀ ਕਣਕ ਹਾਲ ਦੀ ਘੜੀ ਛਾਲਾਂ ਮਾਰਦੀ ਜਾਂਦੀ ਆ, ਬਾਕੀ ਝਾੜ ਵਕਤ ਗੱਲ ਪਤਾ ਲੱਗੂ। ਹਾਂ, ਐਂ ਆ ਵੀ ਬਾਕੀ ਦੂਈ ਨਾਲੋਂ, ਬਾਹਰ ਵਾਲੀ ਨਾਲੋਂ ਦੋ ਚਾਰ ਕੁਆਂਟਲ ਘੱਟੇ ਰਹਿੰਦਾ, ਕਿਉਂਕਿ ਕੋਈ ਤਾਂ ਲਾਈਨਾਂ ਵਿੱਚ ਨਹੀਂ ਹੁੰਦੀ ਹੈਗੀ, ਕੋਈ ਛੌਰੇ ਦਾ ਹੁਣ ਤਾਂ ਛੌਰਾ ਹੈ ਨਹੀਂ। ਜਦ ਫਿਰ ਵੱਢਣ ਦਾ ਟਾਈਮ ਆਉਣਾ, ਕਹਿਣ ਦਾ ਹੁਣ ਤੇ ਵੀਹ ਕੁ ਦਿਨ ਤੱਕ ਇਹਨੂੰ ਛੌਰਾ ਸ਼ੁਰੂ ਹੋ ਜਾਣਾ, ਜਦ ਇਹ ਚ ਦਾਣਾ ਪੈਣਾ, ਉਹ ਟਾਈਮ ਆ ਕੇ ਕੰਮ ਖਰਾਬ ਹੁੰਦਾ। ਉਧਰ ਦਾਣਾ ਪੈਣ ਲੱਗਦਾ, ਕਿਉਂਕਿ ਜਦ ਦਾਣਾ ਪੈਣ ਲੱਗਦਾ ਫਿਰ ਧੁੱਪਾਂ ਦੀ, ਖੁਰਾਕ ਦੀ, ਸਭ ਕਾਸੀ ਦੀ ਲੋੜ ਹੁੰਦੀ ਆ। ਧੁੱਪਾਂ ਪੈਣੀ ਘਟ ਜਾਂਦੀ ਆ ਜਾਂ ਪੱਤਾ ਨਿਕਲਿਆ ਆ, ਉਹ ਚੀਜ਼ ਥੋੜਾ ਜਿਹਾ ਫਰਕ ਪਾਉਂਦੀ ਆ। ਬਾਕੀ ਦੇਖਦੇ ਆ ਚਲੋ ਕਿਆ ਨਿਕਲਦਾ ਝਾੜ ਐਤਕੀ।
ਲਓ ਜੀ, ਆ ਟਰਾਲਾ ਕਿੱਧਰ ਆਇਆ ਤੁਲੇ?
ਸਾਲੇ ਦਾ ਆਪਰੇਸ਼ਨ ਹੋ ਗਿਆ ਬਾਈ ਬੜਾ।
ਹਾਂ, ਕੀ ਹੋ ਗਿਆ ਇਹਨੂੰ?
ਇਹਦਾ ਥੱਲੇ ਜੁਗਾੜ ਪੜਤਾ ਰਿਹਾ ਇਹਨੇ, ਟੋਚਨ ਟੋਚਨ ਪਾ ਲਿਆ ਹੋਣਾ ਥੱਲੇ ਤਾਂ ਹੋ ਗਿਆ ਕੰਮ ਜਿਹਾ ਇਹਦਾ।
ਅੱਛਾ, ਟੋਜਨ ਪੈ ਗਿਆ ਤਕੜਾ ਹੀ ਇਹਨੂੰ।
ਹਾਂ, ਬਾਈ ਪੱਟ ਹੋਇਆ।
ਇਹ ਤਾਂ ਛੇਤੀ ਪੱਟ ਨਹੀਂ ਹੁੰਦਾ ਇਹ।
ਉਹੀ ਤਾਂ ਗੱਲ ਆ, ਪਾੜੇ ਦਿੱਤਾ ਯਾਰ, ਇਹ ਕਿਹੜੇ ਸਿੰਗਲ ਲੱਗਿਆ ਹੁੰਦਾ, ਪਾੜੇ ਦਿੱਤਾ ਦੇਖਾ ਵਿੱਚ ਤੇ ਜੁਗਾੜ ਸਾਰਾ।
ਹਾਂ, ਨਾਲੇ ਪੂਰਾ ਐਂਗਲ ਤਾਂ
ਹਾਂ ਹਾਂ, ਪੂਰਾ ਵਰਤਾ ਹੈ ਨਾ।
ਕਿਤੇ ਜੋਰੇ ਜ਼ਿਆਦਾ ਵੱਜ ਗਏ, ਝੂਟਾ ਵੱਜੇ ਦੀ ਟੁੱਟਦਾ।
ਚੰਗਾ ਝੂਟਾ ਉਹ ਗਾਹਾਂ ਪਾ ਲੈਂਦੇ, ਰੜ ਵਿੰਗੀ ਕਰ ਦੇਣੀ ਇਹਨਾਂ ਨੇ ਫਿਰ ਉਹ ਉਹਨੂੰ ਪਾ ਲੈਂਦੇ।
ਕਿਹੜੀ ਲੈ, ਇਹ ਗਾਡਰੀ ਵੀ ਛੋਟੀ ਹੈ ਦੁਨੀਆ ਨਾਲੋਂ ਹੁੰਦੀ।
ਹਾਂ, ਪੰਜ ਇੰਚੀ ਪਈ ਵੀ ਹੈ।
ਇਹ ਪੰਜ ਆ,
ਇਹਨੂੰ ਉਹ ਵੀ ਐ ਤਾਂ ਚੱਲ ਰਿਹਾ ਵੀ ਇਹ ਅੱਠ ਦਾ ਹੋਣਾ, ਮਤਲਬ ਸੱਤ ਦਾ, ਅੱਠ ਦਾ, ਅੱਠ ਦਾ।
ਉਹ ਅੱਠ ਦਾ ਹੈ ਗਾਹਾਂ ਵਾਲਾ।
ਹੁਣ ਤਾਂ ਬੜੇ ਪਾਉਣ ਲੱਗੇ, ਦਸ ਦੇ ਹੀ ਪਾਉਣ ਲੱਗੇ ਤੇ ਹੁਣ ਦਸ ਦਾ ਹੋਣਾ।
ਹੁਣ ਤਾਂ ਦੱਸਦਾ ਹੀ ਆਉਂਦਾ,
ਹਾਂ, ਦਸ ਦਾ ਹੀ ਚਾਹੀਦਾ, ਕਿਉਂਕਿ ਜਿੰਨਾ ਹੋਵੇ ਨਾ ਯਾਰ ਬਟਾ ਨਹੀਂ ਖਾਂਦਾ ਇਹ। ਜੈਕ ਵਾਲੇ ਜਿੱਕਣਾ ਜੋ ਵੀ ਆ, ਜਿਹੜੇ ਵੀ ਆ, ਮਤਲਬ ਚੜਾਈ ਚ ਹੋਵੇ ਤਾਂ ਵਧੀਆ ਚੀਜ਼, ਵਜਨ ਵਗੈਰਾ ਹੈਗੀ ਹੈ।
ਹੁਣ ਤਾਂ ਦੱਸਦਾ ਹੀ ਆਉਂਦਾ। ਜੈਕ ਨੂੰ ਦਸ ਅੱਠ ਦਾ ਆਉਂਦਾ ਮੈਨੂੰ ਲੱਗਦੀ, ਦਸ ਅੱਠ ਦਾ ਜੈਕ ਵਾਲਿਆਂ ਨੂੰ।
ਇਹਨੂੰ ਆ ਵੀ ਚੈਨਲ ਦੀ ਛੋਟੀ ਪਈ ਵੀ, ਉੱਪਰ ਵੀ ਤਿੰਨ ਦੀ ਪਈ ਵੀ ਆ, ਆਪਣੇ ਚਾਰ ਦੀ ਹੋਣੀ ਤੇਰੇ।
ਹੂੰ, ਚੱਲ ਬਚਾਓ ਹੋ ਗਿਆ, ਕਿਤੇ ਜ਼ਿਆਦਾ ਗਾਡਰ ਨੂੰ ਨਾ ਪਾ ਲਿਆ।
ਪੁਰਾਣਾ ਬਣਿਆ ਵਾ ਨਾ, ਚੱਲ ਸਾਲ ਠੀਕ ਆ। ਹਾਂ, ਬਚਾਓ ਹੋ ਜਾ, ਉਹੀ ਗੱਲ ਆ। ਇਹ ਚੰਗਾ ਮਤਲਬ ਝੂਟਾ ਤਾਂ ਦੇ ਲੱਗਿਆ ਜਾਂ ਵੱਜਿਆ ਹੋਣਾ ਤਾਂ ਪੱਟ ਹੋਇਆ, ਚੰਗਾ ਆੜਾ ਹੋਣਾ ਤਾਂ ਹੀ ਆ।
ਹਾਂ
ਪਿੱਛੇ ਨੂੰ ਟੋਜਰ ਪਾਇਆ ਜਿਹੜਾ ਮੂਹਰੇ ਹੈ ਨਹੀਂ ਨਾ ਟੋਜਰ ਪਾਉਣ ਨੂੰ, ਹੈ ਹੋਣਾ ਨਹੀਂ ਮਤਲਬ ਪਤਾ ਪਰ ਹੈ ਨਹੀਂ।
ਚੱਲ, ਸਾਈਡਾਂ ਪਰ ਨਹੀਂ ਹੈਗਾ, ਸਾਈਡਾਂ ਸਾਰਿਆਂ ਨੂੰ ਥੋੜਾ ਹੁੰਦਾ,
ਇਹ ਸਾਡਾ ਬੰਦਾ ਫਿਰ ਲੋਟ ਆ ਜਾਂਦਾ ਕੰਮ ਹਨਾ, ਇਹ ਖਿੱਚੇ ਹੋਣਾ ਦਾ
ਫਿਰ ਤਾਂ ਵੱਖਰੀ ਵੱਖਰੀ ਗੱਲ ਆ। ਚੱਲ ਕੋਈ ਨਹੀਂ, ਜਿਵੇਂ ਜੇ ਟੁੱਟੂਗੇ ਨਹੀਂ ਤੁਹਾਡੇ ਕੋਲ ਕਿੱਕਣ ਆਉਂਗੇ।
ਆਪਣਾ ਆਪਣਾ। ਉਹ ਤਾਂ ਗੱਲ ਹੈ।
ਓ ਆ ਕਹਿੰਦਾ ਰੋਟੀ ਖਾਣੀ।
ਅਸੀਂ ਰੋਟੀ ਖਾਣੀ ਬਾਈ, ਹੈਂ ਹੈਂ ਅਸੀਂ ਮਾੜਾ ਮੋਟਾ ਦੇਖਣਾ ਹੁੰਦਾ।
ਫਿਰ ਦੁੱਲੇ ਦੇ ਦਰਸ਼ਨ ਤਾਂ ਹੀ ਹੋਣਗੇ ਜੇ ਟੁੱਟੂਗੇ।
ਚੱਲ ਬਾਈ, ਠੀਕ ਆ। ਸਾਈਕਲ ਲੱਗਾ ਕੋਕਾ। ਅੱਛਾ, ਇਹ ਲੈ ਲੱਗੀ ਵੀ ਆ ਪੰਮੇ, ਲੈ ਦਾ।
ਹੈਂ, ਲੈਦਾ ਲੱਗਿਆ ਵਾ ਨਾ?
ਹੂੰ ਹੂੰ
ਹਾਂ, ਤਾਂ ਹੀ ਟੁੱਟ ਗਿਆ, ਇਕੱਠਾ ਨਹੀਂ ਹੈਗਾ।
ਇਕੱਠਾ ਨਹੀਂ ਹੈਗਾ, ਲੈਦਾ ਲੱਗਿਆ, ਲੈਦਾ ਲੱਗਿਆ ਵਾ ਤਾਂ ਹੀ।
ਆ ਦੇਖ, ਲੈਦਾ ਕੱਟ ਕੇ ਲਾਇਆ ਵਾ, ਨਹੀਂ ਤਾਂ ਇੱਕ ਨਾ ਟੁੱਟ ਨਹੀਂ ਸਕਦਾ।
ਵੈਸੇ ਤਾਂ ਉਰੇ ਚੈਨਰ ਲਾਇਆ ਬੰਦਾ ਨਾ, ਐਂਗਲ ਲਾਇਆ ਵਾ ਇਹ। ਆਪਾਂ ਚੈਨਰ ਲਾ ਕੇ ਨਾ ਦੋ ਤਰ੍ਹਾਂ ਬਣ ਜਾਂਦੀ ਜੁਗਾੜ, ਇਹਨਾਂ ਦਾ ਆਹ ਲਾਈ ਐਂਗਲ।
ਹੂੰ ਹੂੰ ਬਸ ਆਪਣੇ ਆਪਣੇ ਮਿਸਤਰੀਆਂ ਦੇ ਕੰਮ ਆ।
ਬਿਲਕੁਲ ਬਿਲਕੁਲ ਬਿਲਕੁਲ। ਇਹਨੂੰ ਟੇਪ ਕਰਕੇ ਸਿੱਧੀ ਕਰਕੇ ਤੇ ਲਾ ਲੈਣਾ ਉਹਨੂੰ, ਹੁੱਟੇ ਥਾਂ ਰੋਡੇ ਮਾਰ ਕੇ ਇਹਨੂੰ ਕਰਾਂ ਲੋਟ।
ਲਾ ਦੇ ਲਾ ਦੇ ਸਿੱਧਾ ਕਰਕੇ।
ਇਹਦਾ ਲਵੀੜਿਆ ਬਾਈ ਬਹੁਤ ਗਾਰੇ ਜੀ,
ਉਹ ਫਿਰ ਜੇ ਘਰੇ ਫਸ ਗਿਆ ਫਿਰ ਤਾਂ ਲਿਬੜਨਾ ਹੀ ਆ। ਉਹ
ਚੰਗਾ ਲਿਬੜਿਆ ਵਾ ਇਹ, ਜ਼ਿਆਦਾ ਗਿੱਲੀ ਜਗ੍ਹਾ ਫਸ ਗਿਆ।
ਜਵੀ ਲੱਦੀ ਵੀ ਆ, ਜਵੀ ਜੇ ਫਸਿਆ ਵਾ, ਗੰਨੇ ਗੁੰਨੇ ਵਾਲਾ ਨਹੀਂ ਹੈਗਾ। ਗੰਨੇ ਵਾਲਾ ਫਸਿਆ ਹੁੰਦਾ ਫਿਰ ਤਾਂ ਖਾਲੀ ਕਰਨਾ ਪੈਣਾ ਉਹਦਾ।
ਚੱਲ ਬੱਤੀ ਫਿਰ ਤਾਂ ਲਿਬੜਿਆ ਜਾਂਦਾ।
ਇਹਦਾ ਹੈ ਉਹ ਜਵੀ ਵਾਲਾ।
ਸਹੀ
ਚੱਲ ਸਵਾਰੀ ਨੂੰ ਕਰ ਲੋਟ ਤੋਰ।
ਬਸ ਠੀਕ ਹੈ।
ਸੁਆਗੇ ਕਰੇ ਪਏ, ਰੰਗੇ ਪੁਰਾਣੇ ਲੱਗਦੇ ਮੈਨੂੰ,
ਤੇ ਪੁਰਾਣੇ ਰਿਪੇਅਰ ਕਰਦੇ ਦੋਵੇਂ।
ਤਾਂ ਹੀ ਮੈਂ ਦੇਖ ਲਿਆ ਮੈਂ ਪੁਰਾਣੇ।
ਜਿੰਦਰੇ ਨੂੰ ਥੱਲੇ ਲਵਾ ਲੱਗਿਆ ਉਹਨੂੰ ਬਲੇਡ, ਇਹਨੂੰ ਘੋੜੀ ਨਵੀਂ ਲਾਈ ਤੀ, ਇਹਦੀ ਘੋੜੀ ਛੋਟੀ ਦੀ ਘੋੜੀ ਟੁੱਟੀ ਵੀ ਤੀ ਇਹਦੀ।
ਹੂੰ, ਨਾ ਕਰਤੀ ਉੱਚੀ ਘੋੜੀ ਦੇਖਦੀ ਆ।
ਹਾਂ ਬਾਈ ਕਹਿੰਦਾ ਰੰਗ ਵੀ ਕਰ ਦੋ, ਮੈਂ ਕਿਹਾ ਚੱਲ ਰੰਗ ਕਰ ਲੁੱਤਰੇ ਆਪਣੇ ਭਾਅ ਹੋ ਜਾਂਦਾ।
ਆਓ ਠੀਕ ਆ, ਬਾਨੇ ਸੇ ਰੰਗ ਹੋ ਗਿਆ।
ਹਾਂ, ਰੰਗ ਨਾਲ ਵਧੀਆ ਲੱਗਣ ਲੱਗਦਾ, ਨਹੀਂ ਪੁਰਾਣਾ ਹੁੰਦਾ ਜਿੰਨਾ ਉਦੋਂ ਲੱਗਦਾ।
ਲੈ ਐਂ ਲੱਗਦਾ ਵਧੀਆ।
ਹਾਂ, ਰੰਗ ਨਾਲ ਟੌਰ ਬਣ ਜਾਂਦੀ ਪੂਰੀ।
ਆ ਵੀ ਤਿਆਰ ਅੱਜ।
ਆਵਾ ਇਹ ਤਿਆਰ ਹੋਣਾ ਅੱਗੇ ਆ ਵੀ ਤਿਆਰ ਕਰਨੇ। ਇੱਕ ਪੰਦਰਾਂ ਦਾ ਪੈਪ ਨਹੀਂ ਮਿਲਦਾ ਯਾਰ, ਉਹ ਪੈਪ ਘਟ ਗਿਆ ਥੋੜਾ, ਪੰਦਰਾਂ ਵਾਲਾ
ਕਿਆ ਚੀਜ਼? ਅੱਛਾ, ਪੰਦਰਾਂ ਫਾਲੇ ਫੋਲਡਿੰਗ ਵਾਲੇ।
ਫੋਲਡਿੰਗ ਵਾਲਾ। ਇਹਦਾ ਪੈਪ ਨਹੀਂ ਮਿਲਦਾ, ਉਹਨੇ ਭਾਰੀ ਲਿਆਂਦਾ ਤਾਂ ਲੁਧਿਆਣੇ ਤੇ, ਹੁਣ ਮਿਲਦਾ ਨਹੀਂ, ਫੇਰ ਲੁਧਿਆਣੇ ਜਾਣਾ ਪੈਣਾ, ਇਹ ਉਰੇ ਮਿਲਦੇ ਨਹੀਂ ਸਾਲਾ।
ਹੂੰ, ਅੱਛਾ, ਜ਼ਿਆਦਾ ਹੀ ਮੋਟਾ ਏ।
ਕਿੰਨਾ ਭਾਰੀ ਪੈਪ ਦਾ ਦੇਖਿਆ ਚੱਲ ਉਹ ਨਾਲ ਪੈਪ ਹੀ
ਉਹ ਵੀ ਮੈਂ ਦੇਖ ਲਿਆ, ਜ਼ਿਆਦਾ ਹੀ ਮੋਟਾ ਇਹ।
ਅੱਸੀ ਕਿਲੋ ਵਜਨ ਵਾਲਾ ਪੈਪ ਹੈ ਲੈਂਥ, ਉਰੇ ਮਿਲਦਾ ਨਹੀਂ, ਉਰੇ ਪੈਂਤੀ ਹਾਂ, ਉਹ ਮੈਂ ਲੈਣ ਗਿਆ ਤਾਂ ਕਹਿੰਦੇ ਪੈਂਤੀ ਕਿਲੋ ਵਾਲੀ ਆ, ਪੈਂਤੀ ਕਿਲੋ ਵਾਲੀ ਮੈਂ ਕਿਆ ਕਰੂ ਕਿੱਥੇ ਸਾਈਡ ਪਰ ਲੋਟ ਨਹੀਂ ਆਉਣਾ ਜਗਾੜ ਨਾਲ ਦੇ ਲਾਉਣਾ ਪੈਣਾ।
ਹੂੰ, ਵੀਹ ਫੁੱਟ ਚ ਅੱਸੀ ਕਿਲੋ। ਨਹੀਂ ਨਹੀਂ, ਫੇਰ ਤਾਂ ਟੁੱਟ ਕੇ ਹੋ ਜਾਣਾ।
ਹਾਂ, ਯਾਨੀ ਕਿ ਇੱਕ ਸਿਰੇ ਦੇ ਹੈਗੇ ਆ, ਇੱਕ ਸਿਰਾ ਮਤਲਬ ਉਹੀ ਤਿੰਨ ਕੁ ਫੁੱਟ ਘਟਦਾ, ਤਿੰਨ ਫੁੱਟ ਪਿੱਛੇ ਯਾਨੀ ਕਿ ਉੱਥੇ ਜਾਣਾ ਪੈਣਾ।
ਲੁਧਿਆਣੇ ਬੱਸ ਬੱਸ ਪਰ ਆਉਣਾ ਨਹੀਂ ਹੈ।
ਹਾਂ, ਲੁਧਿਆਣਾ ਦੇਖਣਾ ਪੈਣਾ। ਉਹ ਤਾਂ ਚੱਲ ਗੱਡੀ 'ਚ ਰੱਖ ਲਾਂਗੇ ਤਿੰਨ ਫੁੱਟ ਦਾ ਵੱਢ ਕੇ, ਕਹਿਣਾ ਵਾ ਬਸ ਸਪੈਸ਼ਲ ਕਿਹੜਾ।
ਨਾ ਨਾ, ਜੇ ਉਹ ਆਰਡਰ ਕਰਦੇ ਜੇ ਉੱਥੇ ਦੇ ਅੱਜ ਵੀ ਜਾਣਦੇ ਕੋਈ।
ਨਹੀਂ ਯਾਰ, ਪਤਾ ਕਿਆ, ਜਾਏ ਬਿਨਾਂ ਗੱਲ ਨਹੀਂ ਬਣਦੀ, ਪਰ ਸਾਲੇ ਹੋਰ ਕਰ ਦਿੰਦੇ ਯਾਰ।
ਉਹਨਾਂ ਨੇ ਕਹਾ ਲੇਬਰ ਵਾਲੇ ਨੂੰ ਕਹਿਣਾ ਹੁੰਦਾ।
ਹਾਂ, ਉਹਨਾਂ ਨੇ ਹੌਲਾ ਵੜਤਾ ਜਾਂ ਘੱਟ ਵੜਤਾ ਫਿਰ ਪੰਗਾ ਰਹਿ ਜਾਣਾ।
ਉਹ ਤਾਂ ਹੈ।
ਕੋਲ ਜਾ ਕੇ ਫਾਇਦਾ ਹੀ ਆ, ਨਾਲੇ ਹੋਰ ਸਮਾਨ ਸਮੂਨ ਮਾੜਾ ਮੋਟਾ ਆ ਜਾਊਗਾ ਜਦੋਂ ਹੋਇਆ
ਫੇਰ ਤਾਂ ਗਏ ਤਾਂ ਆਉਣਾ ਹੀ ਆਉਣਾ, ਹਜੇ ਤਾਂ ਮੇਲਾ ਵੀ ਦੂਰ ਆ, ਡੇਢ ਮਹੀਨੇ ਨੂੰ, ਨਹੀਂ ਤਾਂ ਜਾ ਵੀ ਆਉਂਦੇਗਾ, ਇਹ ਪੰਜ ਚਾਰ ਦਿਨ ਨੂੰ ਹੁੰਦਾ। ਚੱਲ ਨਾ ਨਾ, ਅਗਲੇ ਨੇ ਰੌਲਾ ਤਾਂ ਪਾਉਣਾ ਹੀ ਆ ਯਾਰ, ਉਹ ਰੌਲਾ ਤਾਂ ਪਾਉਣਾ ਹੀ ਆ ਵੀ ਕਰ ਸਮਾਨ ਤਿਆਰ ਕਰ।
ਭਰਨੇ ਆ, ਦੇਣੇ ਆ ਬਾਈ, ਮੰਗਦੇ ਬੰਦੇ ਹੈ। ਹਾਂ ਹਾਂ, ਟਰਾਲੀ ਦੇ ਨਾ ਸਮਾਨ ਬਣਾ, ਟਰਾਲੀ ਤੇਰੀ ਸੁੱਕਣ ਵਾਲੀ ਛੋਟੀ ਉਹ ਟਰਾਲੀ ਬਣਾ ਕੇ ਦੇਣੀ ਛੋਟੀ ਉਹਨੂੰ, ਗਾਡਰ ਇਹਨਾਂ ਕੋਲ ਪਏ।
ਅੱਛਾ ਉਹ ਠੀਕ ਠੀਕ ਆ।
ਕੱਲ ਬਣਵਾ ਲੈਣਾ ਹੁਣ ਬਾਈ, ਸਮਾਨ ਲੈਣ ਚੱਲੇ ਰੈਡੀ ਚਾਦਰ ਚੁੱਦਰ ਹੋਵੇ ਦੇਖਦੇ ਟਾਟਾ ਦੀ ਮਿਲਦੀ, ਟਾਟਾ ਦੀ ਹੈ ਨਹੀਂ ਨਾ ਕੋਈ
ਆਹੀ ਤਾਂ ਪੰਗੇ ਆ ਉਰੇ,
ਸਮਾਨ, ਅੱਧਾ ਕਿ ਮਿਲਦਾ, ਅੱਧਾ ਕਿ ਮਿਲਦਾ ਨਹੀਂ ਹੈਗਾ, ਆਪਣੇ ਆਪ ਬਿਮਾਰੀ ਆ, ਸਾਰਾ ਸਮਾਨ ਨਹੀਂ ਮਿਲਦਾ ਆਪਣੇ ਤਾਂ ਲੋਕਲ ਦਾ ਹੀ ਮਤਲਬ ਆਉਣਾ ਹੈ ਲੋਕਲ ਵਾਲਾ।
ਉਰੇ ਤਾਂ ਲੋਕਲ ਵਾਲਾ ਕੰਮ ਆ।
ਤੇ ਮਤਲਬ ਵਧੀਆ ਲੈਣਾ ਤਾਂ ਫਿਰ ਮੋਰਿੰਡਾ ਜਾਂ ਫਿਰ ਇੱਧਰ ਦੂਰ ਗੰਨੇ ਗੁੰਨੇ ਲੁਧਿਆਣੇ ਹੈ ਮੋਰਿੰਡੇ।
ਰੋਪੜ ਨਾਲੋਂ ਜ਼ਿਆਦਾ ਮੋਰਿੰਡੇ ਮਿਲਦਾ, ਰੋਪੜ ਨਾਲੋਂ ਜ਼ਿਆਦਾ ਮੋਰਿੰਡੇ ਮਿਲ ਜਾਂਦਾ।
ਹਾਂ, ਮੋਰਿੰਡੇ ਮਿਲਦਾ।
ਉੱਥੇ ਦੁਕਾਨਾਂ ਖਾਸੀਆਂ ਨਾ ਤੇਰੀਆਂ ਉਹਦੇ ਵਾਲੀਆਂ ਜਿਹੜੇ ਬਣਾਉਂਦੇ ਸਮਾਨ ਇਹ।
ਹਾਂ ਬਿਲਕੁਲ ਬਿਲਕੁਲ, ਚਮਕੌਰ ਵੀ ਨਹੀਂ ਮਿਲਦੀ, ਚਾਦਰ ਚੁੱਦਰ ਵੀ ਨਹੀਂ ਮਿਲਦੀ।
ਹਾਂ,
ਰੋਪੜ ਤਾਂ ਕਿਸੇ ਕੋਲ ਜੇ ਹੈਗਾ ਤਾਂ ਰੇਟ ਥੱਲੇ ਤਾਂ ਤੈਨੂੰ ਪਤਾ ਹੋ ਜਾਂਦਾ ਥੋੜਾ ਜਿਹਾ ਵੱਟਾ, ਉੱਥੇ ਪੰਗਾ ਪੈ ਜਾਂਦਾ।
ਉਹ ਤਾਂ ਹੈ ਹੀ ਆ ਫਿਰ। ਚੱਲ ਕਰਦੇ ਇਹਨੂੰ ਤੋਰਦੇ ਭਾਈ, ਫਿਰ ਦੇਖ ਲੈ ਨੀ ਭੋਲੂ ਨੇ ਕਿੰਨੇ ਗੇੜੇ ਮਾਰਨੇ ਤੇਰੇ ਕੋਲ।
ਠੀਕ ਆ ਕਹੀ ਨਹੀਂ ਨਹੀਂ ਕਰਨਾ ਮੈਂ ਤਾਂ ਹੁਣ ਕੰਮ ਤੇ ਭੋਲੂ ਨਹੀਂ, ਉਹਨੂੰ ਪਤਾ ਹੀ ਨਹੀਂ ਹੋਣਾ ਮੱਲਾ ਦੀ,
ਗੇੜਾ ਮਾਰ ਗਿਆ ਕੋਈ ਕਿ ਨਹੀਂ? ਹਜੇ ਪਤਾ ਨਹੀਂ ਉਹਨੂੰ ਹੈ। ਚੱਲ ਚੱਲ ਪੁੱਛਦਾ ਉਹਨੂੰ ਫੋਨ ਕਰਕੇ ਵੀ ਆ ਜਾ ਭਾਈ ਗੇੜਾ ਮਾਰ ਜਾ ਹੈ।
ਭੋਲੂ ਨੂੰ ਪਤਾ ਨਹੀਂ, ਇਹ ਤਾਂ ਦੱਲੀ ਖੜਾ ਕੇ ਆ, ਦੱਲੀ ਥੋੜੀ ਖੜਾ, ਪਤਾ ਨਹੀਂ ਹੈਗਾ। ਰਾਮ ਦਾ ਫਿਰਦਾ ਨੇ ਮਾਰਨਾ ਤਾਂ ਕਿਆ ਹੋ ਗਿਆ ਪਤਾ ਨਹੀਂ ਹੋਣਾ।
ਪਤਾ ਨਹੀਂ ਉਹਨੂੰ, ਪਤਾ ਨਹੀਂ ਹੈਗਾ। ਫਿਰ ਕਿੱਦਾਂ ਬਾਈ, ਠੀਕ ਆ?
ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ।
ਆ ਗੰਨਾ ਲੱਦ ਲਿਆ ਏ, ਗੱਗੇ ਜਡਾਉਂਦਾ ਹੈ।
ਹਾਂ ਹਾਂ, ਕਿਹੜਾ ਹੁੰਦਾ ਪੰਦਰਾਂ ਕੁਇੰਟਲ ਹੋਇਆ, ਪੰਦਰਾਂ ਹੀ ਗਿਆ ਤਾਂ ਸੁੱਕਾ ਕਿੰਨਾ ਗਿਆ ਹੋਣਾ ਸਾਲਾ, ਅੱਧਾ ਤਾਂ ਬੱਦਲ ਦਾ ਮੀਂਹ ਪੈਂਦਾ ਸਭ ਤੇ ਵਜਨ ਵਧਿਆ ਹੋਣਾ ਭੋਰਾ।
ਤੇ ਜਿਹੜਾ ਸੁਕਾਇਆ ਉਹ ਤੇਰੇ ਗਲ ਪੈਣਾ।
ਬਣਾ ਕੇ ਆਇਆ ਯਾਰ, ਇਹਦੇ ਅਠਾਰਾਂ ਕੇ ਅਠਾਰਾਂ ਕੁਇੰਟਲ ਬੀਜ ਲਿਆ ਹੋਇਆ ਮੈਂ।
ਬਰਾਬਰ ਹੋ ਗਿਆ ਫਿਰ।
ਬਰਾਬਰ ਹੋ ਗਿਆ।
ਬਾ ਠੀਕ ਆ, ਜ਼ੀਰੋ ਜ਼ੀਰੋ ਹੋ ਗਿਆ ਫਿਰ। ਤਿੰਨ ਕੁਆਂਟਲ ਸੁਕਾਤਾ ਇਹਨੇ ਉਦਣ ਦਾ।
ਬਸ ਠੀਕ ਹੈ, ਹਟ ਜਾ ਫਿਰ, ਫਿਰ ਮੈਂ ਫਿਰ ਕਰ ਦੇ ਹੋਰ।
ਹਾਂ ਬਾ ਤੇਰੇ ਪੱਖ ਹੀ ਆ, ਠੀਕ ਆ ਜੀ।
ਉਹ ਠੀਕ ਹੈ ਤੈਨੂੰ ਮੈਂ ਕਿਹੜੇ ਤੋੜਨੇ ਆ
ਹਾਂ, ਆ ਬਿੰਦਰ ਚਾਲੀ ਰੁਪਏ ਕੁਇੰਟਲ ਲੈਂਦਾ ਉੱਪਰਲਾ,
ਉੱਪਰ ਦਾ ਨਹੀਂ।
ਉੱਪਰਲਾ ਵਜਨ ਵਜਨ
ਇਹ ਚਾਲੀ, ਇਹ ਹੁਣ ਤੇਰਾ ਕਿਰਾਇਆ ਬਣਾਤਾ ਇਹਨੇ
ਇਹ ਮੈਂ ਚਾਲੀ ਰੁਪਏ ਲਾ ਲਾ, ਕਿੰਨਾ ਬਣ ਗਿਆ?
ਹਾਂ,
ਪੰਦਰਾਂ ਕੁਇੰਟਲ ਦਾ ਛੇ ਸੌ ਦਾ ਕਿਰਾਇਆ ਬਣ ਗਿਆ।
ਛੇ ਸੌ।
ਫਿਰ ਉਧਰ ਕਢਾਈ ਮੈਂ ਆਪ ਤੇਰਾ ਬੀਜ
ਆਹ ਉਹ ਬਿੰਦਰ ਘੜ ਕੇ ਲਾਦਾ ਤਾ।
ਉਧਰ ਸਾਫ ਹੋ ਗਿਆ, ਇੱਧਰ ਨਹੀਂ ਹੋ ਗਿਆ।
ਲੈ ਇਹ ਦੋਹਾਂ ਦਾ ਚ ਰੌਲਾ ਪੈ ਗਿਆ ਬੀਜ ਦਾ।
ਮੇਰਾ ਖਰਚਾ ਮਾਰ ਹੋਇਆ ਬਰਾਬਰ ਆ ਗਿਆ।
ਆ ਦੇਖ
ਉਹਦੇ ਹੱਥ ਭਾਈ ਬਿੰਦਰ ਦਾ ਸੱਠ ਪੈਂਹਠ ਰੁਪਏ ਖਾਤਾ ਵੀ ਦੇਖਣਾ।
ਤੂੰ ਆਏ ਗਿਆ ਭਾਈ, ਮੇਰਾ ਸੁੱਕ ਗਿਆ ਬਸ ਇੰਨਾ।
ਤੂੰ ਆਏ ਦੇਖ ਵੀਹ ਵੀਹ ਰੁਪਏ ਮੇਰੇ ਫੇਰ ਉੱਪਰ ਇਹ ਚਾਲੀ,
ਤੂੰ ਵੀ ਕਹਿ ਦੇ ਕਿ ਤੀਹ ਕਿੰਨੇ ਕੁ ਬਣਨੇ,
ਉਹ ਚਾਲੀ ਰੁਪਏ ਲੈਂਦਾ ਬਿੰਦਰ, ਵੀਹ ਰੁਪਏ ਮੇਰੇ ਫੇਰ ਖੜ ਕੇ ਸੱਤ ਅੱਠ ਪਰ ਨੂੰ
ਤੂੰ ਤੀਹ ਰੁਪਏ ਉਹੀ ਕਹਿ ਦੇਗਾ ਛੱਡੇ ਵਾ ਤੈਨੂੰ ਤਿੰਨ ਕੁਆਂਟਲ ਦੇ।
ਆਹ ਤੇਰੀ ਛੱਡੇ ਭਾਈ ਯਾਰ, ਛੱਡੇ ਦੱਸ।
ਇਹ ਛੱਡਦੇ ਭਾਈ।
ਇਹ ਵੀ ਰੌਲਾ ਪਾਉਂਦਾ ਦੇਖ ਲੈ।
ਆ।
ਹਾਂ।
ਨਾ ਨਾ, ਤਿੰਨ ਕੁਆਂਟਲ, ਤਿੰਨ ਕੁਆਂਟਲ ਰਹਿ ਗਿਆ।
ਗੰਨਾ ਹੀ ਛੱਡ ਦੇਣਾ।
ਗੰਨੇ ਵੱਟੇ ਕਿੰਨਾ ਦੇਣਾ? ਨਾ ਨਾ, ਅਗਲੇ ਸਾਲ ਦਊਂਗਾ ਗੰਨਾ ਹੋਏ ਤੇ।
ਅੱਛਾ,
ਕਿੰਨੇ ਬੱਟੇ ਗੱਲਾਂ ਦੇ ਦਿੱਤੇ
ਆ ਵੀ ਗੰਨੇ ਵੱਟੇ ਹੀ ਗੰਨਾ ਹੋ ਗਿਆ।
ਸਾਡੇ ਤਾਂ ਪੁਰਾਣੇ ਪੁਰਾਣੇ ਬੁੜੀਆਂ ਉਹ ਆ।
ਭਈਆ? ਨੱਬੇ ਭਰਿਆ ਦਾ ਆਦਾ ਤਾਂ ਕਹਿੰਦਾ ਨੱਬੇ ਭਰਿਆ ਕਿੱਥੇ?
ਹਾਂ,
ਨੱਬੇ
ਨੱਬੇ ਭਰਿਆ ਕਹਿੰਦਾ।
ਆ ਨੱਬੇ ਕਹਿੰਦਾ ਤੁੱਦਣ,
ਮੈਂ ਭੈਣ ਨੱਬੇ ਭਰਿਆ ਕਿੱਥੇ ਉੱਤੇ? ਮੰਨੇ ਹੀ ਨਹੀਂ ਉਰੇ।
ਉਨਾਨਵੇਂ ਕਹਿੰਦਾ, ਉਨਾਨਵੇਂ ਭਰੀ ਹੈ।
ਕਹਿੰਦਾ ਨੱਬੇ ਭਰੀਆਂ ਜੀ।
ਉਨਾਨਵੇਂ ਭਰੀਆਂ ਕਹਿੰਦਾ ਤਾਂ ਉਨਾਨਵੇਂ।
ਹਾਂ, ਉਨਾਨਵੇਂ ਉਨਾਨਵੇਂ ਹੋਈ।
ਇਹ
ਉਹ ਜਾ ਕੇ ਗਿਣੀਆਂ, ਸੱਠ ਭਰੀ ਦੀ ਹੈ।
ਇਹ ਕਹਿੰਦਾ ਤਾਂ ਉਣੰਜਾ।
ਵਾਹ, ਅੱਠ ਭਰੀ
ਸੱਠ ਭਰੀ, ਸੱਠ
ਫੇਰ ਮੈਂ ਭਰੀ ਭਰੀ ਵੀ ਕਾਹਦੀ ਸੀ? ਐਨੀ ਤਾਂ ਵੱਢ ਵੱਢ ਕੇ ਬਣਾਈਆਂ ਪਈਆਂ ਉਹਨਾਂ ਨੇ, ਇੱਕ ਇੱਕ ਛੋਪੜੇ ਵਾਲੀਆਂ ਲੱਦੀਆਂ ਬਹੁਤ ਔਖੀਆਂ ਹੋਣੀਆਂ। ਠੀਕ ਹੈ ਲਾ ਤੋ
ਲੱਦੀ ਆ ਕਿ ਆਏ ਆਏ ਏਰੀਆਂ
ਦੋ ਦੋ ਗੇਰੀਆਂ ਆਉਣੀਆਂ, ਦੋ ਦੋ।
ਅਗਲੀ ਹੋਈ ਨਾ ਨਾ ਇੱਕ ਇੱਕ ਆ ਹੈਗਾ, ਉਹ ਛੋਪੜੇ ਸੁੱਕ ਗਏ ਤੇ
ਹਾਂ,
ਸੁੱਕ ਗਏ ਹੋਣੇ ਆ, ਉਹ ਵੀ ਢਿੱਲੇ ਹੋ ਗਏ ਹੋਣੇ ਆ, ਇਹਨਾਂ ਦੀ ਕਿਹੜੇ ਕਸਾਈ ਆ ਕੋਈ।
ਆਏ ਫੜ ਫੜ ਕੇ ਆਏ ਆਏ ਰੱਖ ਲਿਆ।
ਸ਼ੁਕਰ ਕਰ ਟੁੱਟੀ ਨਾ ਗਈਆਂ, ਨਹੀਂ ਹੋਰ ਔਖੇ ਹੋ ਜਾਣੇ ਤੇ।
ਉਹ ਵੀ ਯਾਰ ਕੋਈ ਕੋਈ ਦਾ ਭਰੀ ਹੈਗੀ ਤੀਹ ਚਾਲੀ ਕਿਲੋ ਦੀ, ਕੋਈ ਕੋਈ ਦਸ ਬਾਰਾਂ ਦੀ ਉਹਦੀ ਆ ਹਿਸਾਬ ਤਾਂ
ਹੂੰ
ਜੇ ਭਰੀ ਖੁੱਲ ਜਾਂਦੀ ਪਾਉਣੀ ਬਹੁਤ ਔਖੀ ਇੱਕ ਛੁਬੜੇ ਵਾਲੀ।
ਲਾਹੌਰ
ਪੂਰਾ ਪੰਦਰਾਂ ਕੁਇੰਟਲ ਹੈ ਪੂਰਾ, ਚੌਦਾਂ ਪੁਆਇੰਟ ਨੌਂ ਅੱਠ, ਪੰਦਰਾਂ ਕੁਇੰਟਲ ਪੂਰਾ
ਬਾ ਠੀਕ ਆ ਫਿਰ।
ਪੰਦਰਾਂ ਕੁਆਂਟਲ।
ਪੂਰਾ ਪੰਦਰਾਂ ਕੁਇੰਟਲ।
ਇੱਕ ਤਾਂ ਮੈਂ ਹੋਰ ਕਹਿ ਤਾ, ਮੈਂ ਡੰਗਰਾਂ ਨੂੰ ਪਾ ਦੇਣਾ ਤਾਂ।
ਉਹ ਕਿੰਨਾ ਕਿੰਨਾ ਕੁ ਪਾਈ ਜਾਵੇ ਹੁਣ।
ਓਏ ਕਿੰਨਾ ਮੋਟਾ ਜਿਹਾ ਗੰਨਾ ਦੇਖਦਾ ਸੀ ਕਿਸੇ ਦਾ
ਉਹ ਬਸ ਹੋ ਜਾਂਦੀ ਡੰਗਰਾਂ ਨੂੰ ਵੀ ਪਾ ਪਾ ਕੇ, ਦੋ ਚਾਰ ਡੰਗਰ ਤਾਂ ਹੈਗੇ ਆ ਘਰਾਂ ਕਿਹੜੇ ਬਹੁਤ ਆ।
ਆਇਆ ਆਇਆ ਗੰਨਾ ਦਿਖਾ ਮੈਂ ਕਿਹਾ ਮੋਟਾ ਉਰੇ ਆ।
ਕੋਈ ਆਏ ਉੱਪਰ ਤਾਂ ਮਾੜਾ ਪਿਆ ਗੰਨਾ ਬਹੁਤ ਮੋਟਾ।
ਨਾ ਨਾ, ਆਇਆ ਮੋਟਾ ਗੰਨਾ ਦਿਖਾ ਮੈਂ ਕਿਹਾ।
ਉਹ ਮਸ਼ੀਨ ਨਹੀਂ, ਮਸ਼ੀਨ ਨਹੀਂ ਵੜਦੀ। ਲੈ ਦੇਖੋ, ਮੈਂ ਹਾਂ ਮੈਂ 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 ਵੀ ਕੱਢਦਾ ਗੰਨਾ, ਮੈਂ ਵੀ ਕੱਢਦਾ, ਉਹ ਮੈਂ ਵੀ ਕੱਢਦਾ, ਉਹ ਮੈਂ ਵੀ ਕੱਢਦਾ।
ਭਈਏ ਦਿਹਾੜੀ ਪੈ ਜੂਗੀ, ਆ ਭਈਏ ਦਿਹਾੜੀ ਪੈ ਜੂਗੀ।
ਕਿੱਥੇ ਮੋਟਾ ਆ ਦੇ ਆ ਕਿੱਥੇ ਆ?
ਇਹਨੂੰ ਲੱਭਦਾ ਹੀ ਨਹੀਂ ਹੁਣ
ਕੱਢ ਯਾਰ, ਹੇਠਾਂ ਹੇਠਾਂ ਆਇਆ, ਹੇਠਾਂ ਹੇਠਾਂ, ਉਹ ਹੇਠਾਂ ਰਹਿ ਗਿਆ, ਉਹ ਹੇਠਾਂ ਰਹਿ ਗਿਆ।
ਆ ਲੈ ਲੈ ਭਈਏ ਭਈਏ ਕਰ
ਦੇਖ ਉਹੀ ਕੱਢੇ ਵੇ ਉਹ ਆਇਆ, ਇੰਨਾ ਵੀ ਨਹੀਂ ਮਾੜਾ ਹੋਣਾ।
ਯਾਰ। ਉਹੀ ਹੋਏ ਕਰਦਾ ਕੀਲੇ 'ਚ ਜਿਹੜਾ ਸਭ ਤੋਂ ਮਾੜਾ ਏ।
ਆਇਆ ਨਾ ਮੋਟਾ ਵੀ ਹੈਗਾ ਕੋਈ ਕੋਈ।
ਆਹ ਦੇ ਲੈ ਕਹੇ ਕਹਿੰਦਾ ਲੈ, ਇਹੋ ਜਿਹੇ ਕਹਿੰਦੇ ਹੁੰਦਾ ਹਮਲਾ ਹੁੰਦਾ ਤਾਂ
ਤੂੰ ਆਏ ਦੇਖ, ਤੂੰ ਜੇ ਬੀਜਣਾ ਹੁੰਦਾ ਬੀਜ ਕਰਨ ਦੀ ਲੋੜ ਨਹੀਂ, ਪੱਚੀ ਬੀਜ ਮੰਗਣੇ ਵੱਢੀ ਨਹੀਂ
ਹਾਂ, ਬੀਜ ਨੂੰ।
ਬੀਜ ਆ ਬੀਜ ਬਹੁਤ ਘੱਟ।
ਸਾਲੇ ਨੇ ਬੀਜੇ ਬਣਾਇਆ ਤਾਂ ਸਾਲੇ ਨੇ ਇਹਨਾਂ ਵੱਢ ਕੇ ਭਰੀਆ ਪਾਈ
ਅੱਛਾ, ਇੰਨਾ ਇੰਨਾ ਕੁ ਵੱਢਿਆ ਵਾ ਤਾਂ
ਉਹ ਕਾਂ ਨੂੰ ਤਾਂ ਉੱਪਰ ਵੱਢੇ ਆ
ਕੀ ਛੁਪੜਾ ਦੱਸ।
ਗੜਾਸਾ ਮਾਰਿਆ ਹੋਣਾ,
ਮਾਰਿਆ
ਉਹ ਯਾਰ ਇੱਕ ਇੱਕ ਛੁਪੜਾ ਤਾਂ ਇੰਨੀ ਨਹੀਂ ਕੀਤੀ ਬਸ,
ਇੰਨਾ ਵੀ ਨਾ ਕਰ ਯਾਰ।
ਨਾ ਹੈ ਨਾ ਕਿਤੇ
ਇੰਨੀ ਕੁ ਦੀ ਉਹ ਭਰੀ।
ਨਾ। ਅਸੀਂ ਭਈਆ ਬੁਲਾਇਆ ਬਾਈ, ਭਈਆ ਬੁਲਾ ਕੇ ਉੱਪਰ ਲੋਡ ਕਰਾਇਆ ਮੈਂ ਬਈ ਉੱਪਰ ਹੀ ਦੋ ਸੌ ਕੁਇੰਟਲ ਲੋਡ ਹੋਣਾ।
ਹਾਂ,
ਜਦ ਫਿਰ ਨਹੀਂ ਪਤਾ ਖਰਾਬ ਹੋ ਗਿਆ, ਔਖਾ ਹੋਣਾ ਮੈਂ
ਨਾ ਫੇਰ ਤਾਂ ਔਖਾ ਜਾਣਾ ਤਾਂ ਉੱਪਰ ਯਾਰ।
ਤਾਂ ਅਸੀਂ ਬੰਦਾ ਬੁਲਾਇਆ।
ਇਹ ਭਈਏ ਇਹ ਜਿਹਾ ਭਈਏ ਵਕੀਲਾ ਫੜ ਲਵੇ ਕਿਤੇ,
ਇਹਨਾਂ ਨੇ ਕਹੀ ਕੰਨਾ ਘੜਨੇ ਵਾਲੇ ਯਾਰ।
ਇਹਦਾ ਬਾਅਦ ਮੈਂ ਕੀਲੇ ਘੜੂਗਾ
ਕਿੱਲਾ ਦਸੰਬਰ ਚ ਕਿੱਲਾ ਫੜਿਆ ਹੋਇਆ, ਅਪ੍ਰੈਲ ਤੱਕ ਛੁੱਟੀ ਹੈ, ਅਪ੍ਰੈਲ ਤੱਕ ਲੋਡ ਹੋਊਗਾ।
ਦਬਰਾ ਲਈ ਚੱਕੂਗੇ।
ਹਲੇ ਉਹ ਤਾਂ ਮੈਂ ਲੋਡ ਨਹੀਂ ਕਰਾਇਆ ਹੈਗਾ ਉਹੀ ਰੇਟ ਤੇ ਵੀ ਦੇਖ ਤੇ ਲੋਡ ਵੀ ਮੈਂ ਆਪ ਕਰਿਆ।
ਆਹ
ਉਹ
ਹਲੇ ਫਿਰ ਕਹਿੰਦਾ ਸਾਨੂੰ ਘਾਟਾ ਪੈ ਗਿਆ।
ਕਿੰਨੇ ਦਿਹਾੜੀਆਂ ਲਾਗੇ ਤੇ?
ਛੇ ਦਿਹਾੜੀਆਂ ਛੇ ਦਿਹਾੜੇ ਲਾ ਕੇ ਹਜ਼ਾਰ ਰੁਪਇਆ ਉਹਦਾ ਕਢਾਈ ਦਾ ਬਣਿਆ ਨਾ, ਨੌ ਸੌ।
ਦਿਹਾੜੀਆਂ ਛੱਡ ਤੂੰ, ਆਪਾਂ ਤਾਂ ਆਪਣਾ ਆਪਣਾ ਪੇਟ ਦਾ ਕਰਨਾ।
ਛੇ ਦਾ ਵਾਪਸ ਪੈ ਗਈ ਸਾਢੇ ਡੇਢ ਸੌ ਰੁਪਏ ਦਿਹਾੜੀ ਪੈ ਗਈ, ਰੋਟੀ ਪਾਣੀ ਖਾ ਕੇ ਉਹਨਾਂ ਦਾ
ਹਾਂ, ਡੇਢ ਸੌ ਪਈ ਹੈ।
ਜੇ ਸਾਰੇ ਬੰਦੇ ਲਾਈਏ ਫਿਰ ਤਾਂ ਸੱਤਰ ਅੱਸੀ ਰੁਪਏ ਪਈ ਆ।
ਆਪਣਾ।
ਜੇ ਸਾਰੇ ਬੰਦੇ ਉਹ ਪੰਜ ਛੇ ਬੰਦੇ ਤੇ ਨਾ ਉਹ ਫਿਰ ਤਾਂ ਪੰਜਾਹ ਸੱਠ ਰੁਪਏ ਲਾ ਲਾ ਤੂੰ, ਇੰਨੀ ਕੁ ਪਈ ਆ।
ਯਾਰ ਉਹ ਕਿੱਥੇ ਕੰਮ ਕਰਨੇ ਵਾਲੇ ਆ,
ਆਜਾ ਰਾਤ ਦਾ ਕੁਦਰਾ ਪੁੱਜ ਤੂੰ।
ਉਹ ਤਾਂ ਜਮਾ ਹੀ ਨਹੀਂ ਹੈਗੇ ਬਾਈ।
ਕੰਮ ਵਾਲੇ ਨਹੀਂ ਹੈਗੇ।
ਇਹ ਬੰਦਾ ਮਾਰ ਲੈਂਦਾ ਹੈ।
ਹਾਂ, ਇਹ ਬੰਦੇ ਮਾਰ ਲੈਂਦੇ ਆ ਦਿਹਾੜੀ, ਪਤਾ ਇਹ ਜੇ ਬਹੁਤ ਮਹਿੰਗੀ ਪੈਂਦੀ ਆ।
ਹਾਂ, ਇਹ ਪਤਾ ਹੈ ਕਿ ਗੱਲ ਮਹਿੰਗੇ ਵਰਗੇ ਮਹਿੰਗੇ ਇਹ ਨਾ, ਫਿਰ ਜੇ ਕਿਤੇ ਠੇਕਾ ਕਰ ਲੈਂਦੇ ਆ, ਫਿਰ ਐਂ ਸੋਚਦੇ ਵੀ ਬਹੁਤ ਪੈਸੇ ਮੰਗੀਏ, ਸਾਨੂੰ ਦਿਹਾੜੀ ਤਾਂ ਬਣੇ।
ਬਹੁਤ ਪੈਸੇ ਬਚ ਗਏ। ਹਾਂ,
ਇਹਨਾਂ ਦਾ ਠੇਕਾ ਕਰ ਲਈ ਕਿਸੇ ਚੀਜ਼ ਦਾ।
ਮੈਂ ਨਹੀਂ ਦੇਖਿਆ ਇਹਦੀ ਦਿਹਾੜੀ ਠੇਕੇ ਪਰ ਵੀ ਪੈਂਦੀ ਦੇਖੀ ਦਿਹਾੜੀ।
ਯਾਰ ਮੇਰੀ ਹੁਣ ਗੱਲ, ਜਿੱਦਣ ਅਸੀਂ ਲੈ ਗਏ ਉਹਨੂੰ, ਇਹਨੂੰ ਕਿਹਾ ਮੈਂ ਵੀ ਠੇਕਾ ਇਕੱਠਾ ਕਰ ਲੈ, ਦਿਹਾੜੀ ਦਿਹਾੜੀ ਦੱਸ ਦੇ।
ਹੂੰ ਹੂੰ ਹੂੰ
ਨਹੀਂ ਮੈਂ ਕਿਹਾ ਵੀ ਜੇ ਭਾਰ ਜਿੰਨਾ ਭਾਰ ਹੋਇਆ ਉਹਨਾਂ ਲੈਣਾ ਦੱਸ ਦੇ।
ਸ਼ੁਕਰ ਕਰਦਾ ਦਿਹਾੜੀ ਬਿਨਾ ਪੰਗਾ ਲੈ ਲਿਆ।
ਦਿਹਾੜੀ ਪਤਾ ਮਹਿੰਗੇ ਪੈਣੇ ਤੇ ਇਹ।
ਆਪਾਂ ਤਾਂ ਆਪਸ਼ਨ ਸਾਰੀ ਦਿੱਤੀਆਂ, ਆਪਣੇ ਆਪਣੇ ਵੱਲ ਤਾਂ ਕੋਈ ਨਹੀਂ ਹੈਗਾ।
ਹਾਂ, ਉਹ ਕਹਿੰਦਾ ਇਹਦਾ ਹੀ ਠੇਕੇ 'ਤੇ ਘੜੂਗੇ,
ਇਹਨਾਂ ਨੂੰ ਐਂ ਲੱਗਿਆ ਵੀ ਭਾਰ ਬਹੁਤ ਹੋਣਾ, ਵੀ ਮੈਂ ਕਿਹਾ ਜਿੰਨਾ ਕੰਮ ਹੋਗਾ ਉਹਦੇ ਹਿਸਾਬ ਨਾਲ ਭਾਰ ਨਾ ਕਰ ਲਓ।
ਠੇਕੇ 'ਤੇ ਘੜੂਗੇ ਕਹਿੰਦੇ।
ਕਹਿੰਦੇ ਹਾਂਜੀ ਸਰਦਾਰ ਜੀ, ਕਹਿੰਦਾ ਭਾਰ ਨਾ ਕਰਦਾ ਅਸੀਂ ਆ ਭਾਰ ਆ ਹੋਇਆ।
ਕਹਿੰਦਾ ਕਿਆ ਰੇਟ ਕਿਆ ਦਾ ਸਰਦਾਰ ਜੀ?
ਹੂੰ ਹੂੰ
ਮੈਂ ਪੈਂਹਠ ਰੁਪਈਏ। ਮੈਂ ਪੈਂਹਠ ਰੁਪਈਏ ਟਰੈਲੀ ਭਰਦੇ ਅਗਲੇ।
ਹੂੰ
ਹਾਂ,
ਮੈਂ ਟਰੈਲੀ ਤੁਸੀਂ ਭਰਨੀ ਨਹੀਂ, ਸੱਠ ਰੁਪਈਏ।
ਹੂੰ
ਕਹਿੰਦੇ ਠੀਕ ਹੈ ਜੀ। ਗੱਲਾਂ ਤਾਂ ਦੋ ਹੀ ਹੋਈਆਂ ਬਸ।
ਇਹ ਲੈ ਵੀ ਤੁਸੀਂ ਦੂਏ ਜਿੰਨਾ ਗੰਨਾ ਘੜ ਲੂੰਗੇ, ਉਹ ਪੈਂਹਠ ਨੂੰ ਵੀ ਮਸਾਂ ਦਿਹਾੜੀ ਪਾਉਂਦੇ ਆ।
ਆ ਮੋਟੂ ਸੌ ਪਰ ਹੀ ਘਾੜਾ ਦਿਹਾੜੀ ਦੀ, ਇਹ ਸੱਠ ਦੀਆਂ
ਮੈਂ ਮੈਂ ਤੈਨੂੰ ਉਹੀ ਕਿਹਾ ਵੀ ਸੌ
ਛੇ ਦਿਹਾੜੀ,
ਛੇ
ਪੈਂਹਠ ਰੁਪਏ ਨੂੰ
ਛੇ
ਦਿਹਾੜੀਆਂ।
ਵੀ ਉਹਨਾਂ ਨੂੰ ਪੈਂਹਠ ਰੁਪਏ ਨੂੰ ਮਸਾਂ ਦਿਹਾੜੀ ਪੈਂਦੀ ਆ।
ਦਿਹਾੜੀ, ਛੇ ਦਿਹਾੜੀ ਸੱਠ।
ਉਹ ਪੈਂਹਠ ਰੁਪਏ ਨੂੰ ਮਸਾਂ ਦਿਹਾੜੀ ਪੈਂਦੀ ਉਹਨਾਂ ਨੂੰ। ਉਦੋਂ ਮੈਂ ਤੁਹਾਨੂੰ ਦੱਸਿਆ ਸੀ, ਮੈਂ ਦੇਵਰਾਜ ਲਾਇਆ ਤਾਂ ਉਹਨੇ ਬਾਰਾਂ ਭਰੀਆਂ ਘੜੀਆਂ ਪਚਾਸੀ ਦੀਆਂ ਟੌਪ ਦੀਆਂ ਘਲਾੜੀ ਵਾਸਤੇ ਸਾਰੀ ਦਿਹਾੜੀ 'ਚ।
ਹੂੰ ਬਸ ਜਿਹੜਾ ਬੰਦਾ ਗੰਨਾ ਘੜ ਸਕਦਾ ਉਹੀ ਘੜ ਸਕਦਾ,
ਮੈਨੂੰ ਕਿੰਨੇ ਨੂੰ ਪਿਆ ਉਹ ਦੇਖ ਲੈ।
ਇਹ ਬਾਈ
ਇਹਨਾਂ ਦੇ ਬਸ ਦਾ ਰੋਗ ਨਹੀਂ ਹੈਗਾ।
ਲੈ ਇਹਨਾਂ ਦੇ ਵੱਸਦਾ ਕਿੱਥੇ ਆ?
ਆ ਕੰਮ ਉਸੀ ਕੋ ਸਾਧਿਆ ਬਈ।
ਇਹ ਤਾਂ ਹੈ,
ਜੇ ਲੱਦਣਾ ਪੈ ਜਾਂਦਾ ਇਹਨਾਂ ਨੇ ਲੱਦ ਆਹੀ ਦੀ ਲੱਦਣੀ ਹੈ ਤੇ ਸੱਠ ਸੱਠੇ ਤੇ ਲੱਦਣੀ ਹੈ ਤੇ।
ਇਹਨਾਂ ਨੇ ਫੱਟਾ ਮੰਗਾਉਣਾ ਤਾਂ ਸੌ ਚੀਜ਼ ਮੰਗਾਉਣੀ ਸੀ, ਉੱਪਰ ਨੂੰ ਨਹੀਂ ਗੇਰ ਹੋਣੀ ਉਹਨਾਂ ਤੇ।
ਆਹ
ਮੇਰੇ ਤੇ ਲਿਖ ਕੇ ਲੈ ਲਾ।
ਨਹੀਂ ਯਾਰ ਹੁੰਦੀ ਤੀ, ਨਹੀਂ ਯਾਰ ਨਹੀਂ ਤੀ ਉਹਨਾਂ।
ਨਹੀਂ ਨਹੀਂ ਨਹੀਂ
ਮੈਂ ਦੇਖਿਆ ਨਾ ਉਹਨਾਂ ਦੇ ਹਾਲ ਯਾਰ।
ਹਾਂ,
ਹਜੇ ਮੈਨੂੰ ਉਧਰ ਕਹਿੰਦੇ ਉਹ ਗੁੱਟ ਦਿੰਦੇ ਆ ਲਸਣ। ਮੈਂ ਠੇਕਾ ਕਰ ਲਿਓ ਜੇ ਕਰਨਾ ਉੱਕਾ ਪੱਕਾ, ਮੈਂ ਦਿਹਾੜੀ ਵੀ ਨਹੀਂ ਕਢਾਉਣਾ ਤੁਹਾਤੇ ਹੈ।
ਨਹੀਂ, ਇਹ ਕੰਮ ਆਊਟ ਨਹੀਂ ਹੈਗੇ। ਇਹਦਾ ਆ ਕਿਹਾ ਤੁਹਾਡੀ ਫੈਮਿਲੀ ਸਾਰੀ ਰੱਖ ਲਓ ਵੀ ਸਾਨੂੰ ਕੋਈ ਵੀ ਮਹੀਨੇ ਬੱਧੀ ਵੀ ਆਪਣਾ ਪੰਜ ਸੱਤ ਹਜ਼ਾਰ ਲੈ ਲੈ ਕਰੋ, ਠੀਕ ਹੈ? ਜਿਹੜਾ ਕੰਮ ਹੋਇਆ ਮੈਂ ਕਰੋ, ਨਹੀਂ ਵੀ ਵਿਹਲੇ ਦੇ ਵਿਹਲੇ ਬੈਠੇ।
ਗੱਲ ਤਾਂ ਠੀਕ ਹੈ।
ਹਜੇ
ਇਹਨਾਂ ਦਾ ਉਹ
ਰੋਟੀ ਪੂਰੀ ਮਹਿੰਗੀ ਹੈ,
ਉਹਦੇ ਨਾਲ ਬਈ ਉਹਦੇ
ਕੰਮ ਹੈ
ਇਹੀ ਇਹਦਾ ਬੰਦੇ ਨਹੀਂ, ਰੋਟੀ ਪੂਰੀ ਮਹਿੰਗੀ ਹੈ ਭਈ
ਨਾਲ ਉਹਦੇ ਘਰ ਵਾਲੀ ਵੱਧ ਕੰਮ ਕਰਦੀ ਆ।
ਉਹੀ
ਇਹ, ਇਹਦਾ ਰੋਟੀ ਪੂਰੀ ਮਹਿੰਗੀ ਹੈ।
ਉਹ ਤਾਂ ਹੈ ਉਹ ਹੈ।
ਮੈਂ ਉਹੀ ਦੱਸਦਾ ਹੁਣ, ਤੇਰੇ ਪੈਰ ਦਸ ਦਸ ਮੈਸਾਂ ਡੰਗਰ ਹੋਣ, ਠੀਕ ਨੀ?
ਹਾਂ ਹਾਂ,
ਤੂੰ ਆਪਣਾ ਕੱਖ ਕੁੱਖ ਵਢਾਈ ਨਾ ਤੇ ਗੋਹਾ ਚਕਾ, ਉਹ ਕੰਮ ਨੂੰ ਆ ਬਾਈ।
ਹਾਂ,
ਬਸ
ਆਪਣਾ ਪੰਜ ਸੱਤ ਹਜ਼ਾਰ ਰੁਪਏ ਲੈ ਲਿਓ, ਰੋਟੀ ਪਾਣੀ ਆਪਣਾ ਆਟਾ ਹੱਥ ਲੈ ਜਾਓ ਖਾਣ ਬਣਾਉਣੇ ਨੂੰ।
ਉਹ ਇਹਨਾਂ 'ਚ ਇੱਕੇ ਯਾਰ ਉਹ ਬਈਏ ਦੋਹੇ
ਉਹ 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 ਚ ਆਪਾਂ ਲੋਟ ਉਹ ਜਿਹੀ
ਦੋ ਭਈਏ ਕੰਮ ਦੇ
ਬਈਏ ਕੰਮ ਨਹੀਂ ਕਰਦੇ, ਤੀਵੀਆਂ ਵੱਧ ਕੰਮ ਕਰਦੀਆਂ ਉਹਦੇ ਨਾਲੋਂ।
ਲੋਟ ਆ ਬਸ।
ਭਈਆਂ ਦੇ ਕਿੱਥੇ ਕੰਮ ਹੁੰਦਾ, ਤੀਵੀਆਂ ਵੱਧ ਕਰਦੀਆਂ।
ਉਹ ਮੈਂ ਦਿਹਾੜੀ ਪਰ ਨਹੀਂ ਰੱਖਿਆ, ਸ਼ੀਰੇ ਤੇ ਲੱਗਿਆ ਹੋਇਆ ਪੱਕਾ ਹੀ।
ਹਾਂ,
ਮੈਂ ਨਹੀਂ ਲਾਇਆ ਦਿਹਾੜੀ ਪਰ ਉਹ ਮਿਸਤਰੀ ਗੱਲ। ਮੈਂ ਕਿਹਾ ਮੈਨੂੰ ਨਹੀਂ ਤੇਰੀ ਲੋੜ ਹੈਗੀ, ਮੈਂ ਦੇਖ ਲਿਆ,
ਫੇਰ ਮਿਸਤਰੀ ਦਾ ਠੀਕ ਹੈ ਫਿਰ।
ਬਹੁਤ ਮਹਿੰਗਾ ਪੈਂਦਾ ਉਹਦਾ
ਮੈਂ ਦੇਖ ਲਿਆ ਮੈਂ ਤੇਰੇ ਹਾਲ ਜਿਹੜੇ ਹੈਗੇ ਆ।
ਮਿਸਤਰੀ ਦਾ ਤਾਂ ਮਹਿੰਗਾ ਪੈਂਦਾ ਬਾਈ ਨਾ ਬਹੁਤ। ਮਿਸਤਰੀ ਵਾਲੇ ਬੰਦੇ ਨਹੀਂ ਹੈਗੇ ਉਹ।
ਨਾ ਮੈਂ ਬਾਈ ਮਹਿੰਗਾ ਪੈਂਦਾ ਤਾਂ ਛੇ ਸਾਢੇ ਛੇ ਸੌ ਰੁਪਏ ਦਿਹਾੜੀ ਮੰਗਦਾ
ਉਹ ਕਹਿੰਦਾ ਕਿੱਥੇ ਆ
ਮਿਸਤਰੀ ਵਾਲਾ ਬੰਦਾ, ਮਿਸਤਰੀ ਵਾਲਾ ਬੰਦਾ ਬਹੁਤ ਬਾਈ
ਵੈਸੇ।
ਉਹ ਯਾਰ। ਉਹਨਾਂ ਕੋਲ ਜਿੱਥੇ ਬਾਈ ਠੇਕ ਜਿੱਥੇ ਠੇਕਾ ਹੁੰਦਾ ਨਾ, ਜਦੋਂ ਬੰਦਾ ਨਹੀਂ ਮਿਲਦਾ ਫਿਰ ਰੱਖੀ ਜਾਂਦੇ ਆ।
ਬਹੁਤ ਜਾਨਦਾਰ ਬੰਦੇ ਚਾਹੀਦੇ ਮਿਸਤਰੀ ਨੂੰ ਤਾਂ।
ਹੁਣ ਜਦ ਮਿਲਦਾ ਤਾਂ ਗੰਗੇ ਦੀ ਵੀ ਦਿਹਾੜੀ 'ਤੇ ਰੱਖਿਆ ਵਾ ਤਾਂ ਇਹ ਦੇਖਿਆ ਨਹੀਂ ਤੈਂ?
ਬੇ ਚਲੋ
ਆਹੋ,
ਫਿਰ ਜਦ ਬੰਦਾ ਨਹੀਂ ਮਿਲਦਾ ਫਿਰ ਰੱਖਣਾ ਪੈਂਦਾ।
ਉਹ ਤਾਂ ਹੀ ਉਹ ਫਿਰ ਸਾਰਾ ਕਹਿੰਦਾ ਮਰਦੀ ਨੱਕ ਜੱਬੇ ਉਹ ਕੰਮ ਹੈ ਹੈ ਕਿ ਨਹੀਂ?
ਆਹ ਫੇਰ ਬੰਦਾ ਰੱਖਣਾ ਪੈਂਦਾ ਕਿਤੇ ਨਾ ਕਿਤੇ ਤੇ ਨਹੀਂ ਚੱਲੀ ਜਾਂਦਾ।
ਆਹ
ਮਰਦੀ ਨੱਕ ਚੱਪੇ ਤੇ
ਆਹ ਸਾਰੇ ਕਾਹਨੂੰ ਗੱਲ ਕਹਾਣੀ ਸਿਰੇ ਕੱਲ ਲਾਉਣੀ ਆ।
ਵਾ ਰਹਿਣ ਦੇ ਹੁਣ
ਮਰਦੀ ਨੱਕ ਚੱਪਿਆ, ਮੈਨੂੰ ਇਹਦਾ ਕਿਆ ਮਤਲਬ ਬਣਿਆ?
ਸਾਰੇ ਦੱਸੂਗਾ ਤੈਨੂੰ।
ਬਈ ਦੱਸ ਦੂੰਗਾ ਤੈਨੂੰ, ਉਹਲੇ ਜੋਗੇ ਹੈ।
ਮੈਂ ਦੱਸ ਦੇ,
ਗਏ ਹੋ?
ਬਸ ਜਾਓ, ਨਹੀਂ ਬੰਦਾ ਮਿਲਿਆ ਲੜ
ਉਹ ਵੀ ਆਪਣੇ ਹੀ
ਹਾਂ ਗਏ, ਮੈਂ ਕਿਹਾ
ਲਏ ਉਹ ਵਿਚਾਰੇ। ਕੌਣ ਗਏ ਲਾਂਗੇ ਦੇ ਗਏ।
ਟਰੈਕਟਰ ਲੈ ਗਏ ਹੈ ਸਮਰਾਲੇ।
ਮਰਦੀ ਨੱਕ ਚੱਪਿਆ ਹੈ।
ਆਹੋ ਚੱਲ
ਉਹਦਾ ਲਾ ਕੇ ਹੁਣ ਪਵਾ ਲਿਆਉਂਗੇ ਕੱਲ ਨੂੰ, ਫਿਰ ਟਾਈਮ ਨਹੀਂ ਹੈਗਾ ਜਮਾਂ ਯਾਰ। ਟਾਈਮ ਸਾਰਾ ਹੀ ਕੰਮ ਲੇਟ ਹੋਇਆ ਵਾ, ਜਿੱਦਣ ਗੰਨਾ ਬੀਜਣ ਲੱਗ ਗਏ ਉਦੋਂ ਤਾਂ ਜਮਾਂ ਹੀ ਨਹੀਂ ਹੈਗਾ।
ਆਹੀ ਤਾਂ ਪੰਗਾ ਯਾਰ। ਮੈਂ ਤਾਂ ਆਪ ਦਿਨ ਸਾਹਮਣੇ ਦੱਸਦਾ, ਜੇ ਪਲਾਉ ਮਾਰਨੇ ਉਹਨੂੰ ਰੇਜਰ ਹੋਣਾ ਫੇਰ ਕਿਤੇ ਬੂਟੇ ਲੱਗਣੇ ਆ।
ਕੰਮ ਹੁਣ ਆਹ ਤਾਂ ਨਾ ਹੁਣ ਮੀਂਹ ਜਾਂ ਸਾਫ ਹੋ ਗਿਆ ਤਾਂ ਜਿਹੜੇ ਮੀਂਹ ਜਿਹਾ ਪੈ ਗਿਆ ਉਹਦੇ
ਇੰਨਾ ਕੰਮ ਉਲਝਿਆ ਵਾ।
ਚਾਚੇ ਉਰੀ ਰਹਿ- ਉਰੀ ਰਹਿਣ ਲਾ ਲਾ ਗਿਆ,
ਕਰਕੇ ਖੇਤ ਗਿੱਲੇ ਆ।
ਹਾਂ
ਮੈਂ ਕਿਹਾ ਉਹ ਹੈ ਰਿਹਾ
ਉਰੀ ਰਹਿਣ ਲੱਗਾ।
ਰਹਿੰਦੇ
ਉਹ ਆਹ ਤਾਂ ਉਹ ਹੈ,
ਸਾਫ ਕਰਨੇ ਨੂੰ ਰੱਖਿਆ ਵਾ ਇਹਨੇ।
ਮੈਂ ਕੱਪੜਾ ਰੱਖਿਆ ਵਾ ਇੱਥੇ ਮਾਰਨੇ ਮੂਰਨੇ ਨੂੰ।
ਅਰੇ ਤੂੰ ਉਰੀ ਉਰੀ ਘਰ ਪਾ ਲੈ ਕੇ ਤੂੰ।
ਨਹੀਂ ਨਹੀਂ, ਕੱਪੜਾ ਕੱਪੜਾ ਰੱਖਿਆ ਵਾ, ਇਹ ਭੱਜ ਜਾਂਦਾ।
ਇਹ ਚ ਪਾਣੀ ਪੂਣੀ ਵੀ ਛੱਡ ਲਾ।
ਆਪ ਤਾਂ ਰਜਾਈ ਵੀ ਬਾਹਰ ਛੱਡ ਦਿੰਦਾ, ਮੈਂ ਚੱਕ ਕੇ ਮੈਂ ਚੱਕ ਨਹੀਂ ਅੰਦਰ ਸਵੇਰੇ ਥੋੜੀ ਬਾਹਰ ਪਿਆ ਹੁੰਦਾ ਬਾਈ ਮੈਂ ਚੱਕ
ਹਾਂ
ਕੌਣ
ਖਿੱਚਿਆ ਹੋਇਆ ਮੈਂ।
ਤੇ ਬਾਹਰੇ ਸੁਕਾ ਦੇ ਕਰ ਜਾਈ ਤੂੰ।
ਕੌਣ?
ਤੂੰ ਹਾਂ, ਤੈਨੂੰ ਮੈਂ ਕਹਿ ਕੇ ਗਿਆ ਤਾਂ ਰੱਖ ਕੇ ਗਿਆ।
ਮੈਂ ਕੱਲ ਰੱਖ ਗਿਆ ਅੰਦਰ, ਮੈਂ ਰੱਖ ਕੇ ਤਾਂ ਗਿਆ ਮੈਂ ਮੈਂ ਤੂੰ ਮੇਰੇ ਦਿਮਾਗ 'ਚ ਗੱਲ ਪਾ ਕੇ ਮੈਂ ਰੱਖ ਗਿਆ।
ਆ ਕਹਿ ਕੇ ਗਿਆ ਮੈਂ ਅੰਦਰ ਉਹ
ਹੁਣ ਬੋਲਾ ਹੀ ਨਹੀਂ ਹੈਗਾ, ਨਹੀਂ ਬੋਲੇ ਨੇ ਆ ਜਾਣਾ ਤਾਂ ਵਿਚਾਰੇ ਦੀ ਰੋਜ਼ ਅੰਦਰ ਹੁੰਦੀ ਤੇਰੀ ਜਾਈ।
ਬੋਲੇ ਦਾ ਸਾਰਾ
ਕਰ ਲਾ ਉਹਨੂੰ ਫੋਨ, ਬੰਬੇ ਫਿਰਦਾ, ਬੁਲਾ ਲਾ ਟਿਕਟ ਦੇ ਕੇ।
ਉਹ ਠੀਕ ਹੈ, ਚੱਲ ਆ ਜਾਊਗਾ ਵਧੀਆ।
ਰਹਿਣ ਦੇ ਬੋਲਾ ਸਭ ਨਾਲੋਂ ਤੇਜ਼ ਦਾ ਬੋਲਾ, ਸਭ ਨਾਲੋਂ ਹੌਲੀ ਕਰਤਾ ਮਤਲਬ ਕੀ ਸੀ,
ਉਹਦਾ ਚਾਹ ਉਧਰ ਲੈਣ ਦੇ,
ਹਾਂ ਇਹਨੇ
ਸਾਰਾ ਕੰਮ ਤਾਂ ਆਪ ਨਾ ਕਰੀ ਜਾਂਦਾ ਹੋਵੇ ਉਹਦੇ ਰੋਟੀ ਜਿਵੇਂ ਨਹੀਂ ਕੰਮ ਕਰਨੇ।
ਚਾਹ ਉਧਰ ਲਿਆ ਉਹਦਾ ਹੁਣ ਚਾਹ ਉਧਰ ਲੈ ਗੱਲ ਮੂੰਹ ਨਹੀਂ ਕਰੂਗਾ।
ਹਾਂ ਆ ਦੂਆ ਵੀ ਤਾਂ ਗੋਏ ਤੇ ਆਇਆ ਉਦਣ, ਜਿਹਨੂੰ ਮੈਂ ਪੈਸੇ ਪਾਏ ਤੇ ਗੋਏ ਤੇ ਪੰਜਾਬ ਆਇਆ ਸਿੱਧਾ ਗੰਨਾ ਛਿੱਲਣ।
ਹਾਂ ਫੇਰ ਹਾਂ
ਗੋਹੇ ਤੇ ਨਹੀਂ, ਗੋਆ ਗੋਆ।
ਗੋਆ ਗਿਆ ਪਤਾ ਗੋਆ ਕਹਿੰਦਾ ਬਾਕੀ ਗੱਲਾਂ ਦਾ ਕੋਈ ਨਹੀਂ ਸਰਦਾਰ ਜੀ, ਇੱਕ ਦਾਰੂ ਸਸਤੀ ਸੀ ਉੱਥੇ ਕਹਿੰਦਾ।
ਸਬਕਾ ਬੋਲਾ ਤਾਂ ਠੀਕ ਆ ਫਿਰ ਉੱਥੇ ਬੰਬੇ ਵੀ ਕਹਿੰਦੇ ਸਾਥੀ ਉਹਨੇ ਮਾਈ ਹੋਣੀ ਉੱਥੇ ਦਾ
ਬੰਬੇ ਦਾ ਨਹੀਂ ਪਤਾ, ਗੋਆ ਬਹੁਤ ਸਸਤੀ ਆ।
ਚੱਲ ਥੋੜਾ ਕੰਮ ਉਹ ਹੈ ਤਾਂ ਠੀਕ ਤਾਂ
ਐ ਕਰੀ ਫਿਰ ਇੱਕ ਕੱਕ ਹੋਰ ਚਾਚਾ ਚੱਬ ਲਈ ਅੱਜ
ਹੈ ਵਧੀਆ ਤਾਂ।
ਹੂੰ ਮਾਰ ਕਰੇ ਦੇਣਾ ਫਿਰ ਮੈਂ ਤਾਂ ਗੇੜਾ ਮਾਰਦਾ ਹੀ ਮਾਰਦਾ ਉਰੇ ਦਸ ਗਿਆਰਾਂ
ਮੰਜੇ ਅੰਦਰ ਕਰਦੀ।
ਇਹਨੇ ਤਾਂ ਲਾਈਟ ਬਾਲ ਲਾਉਣਾ ਨੌਂ ਵਜੇ ਤੱਕ, ਅੱਠ ਵਜੇ ਤੱਕ।
ਵਜੇ ਮੈਂ ਲੈਟ ਵਾਲ ਲਈ, ਫਿਰ ਅੰਦਰ ਮਿੰਜਾ ਖਿੱਚ ਕੇ ਜਾਊਂਗਾ, ਫੇਰ ਆ ਜਾਂਦਾ ਰੋਟੀ ਖਾ ਕੇ ਉਰੀ ਪੈ ਜਾਂਦਾ, ਫੇਰ ਚਲੇ ਜਾਂਦਾ ਆਪਣਾ ਮਨ ਮਰਜ਼ੀ ਦਾ ਮਾਲਕ ਆਪਾਂ।
ਲੈ ਬਈ ਚੱਲੀਏ ਫਿਰ,
ਆ ਪਾਲੀ ਰਫਲ ਵਿੱਚ ਇਹਨੇ।
ਚੱਲ ਚੱਲ
ਰਫਲ ਨਹੀਂ ਕੱਢਦੀ।
ਜਾ ਜਾ
ਚੱਲ ਚੱਲ।
ਲੈ ਸ਼ੇਖਰ ਕਾ ਗੱਲ ਕਰ ਲਈ, ਕਹਿੰਦਾ ਹਜੇ ਹੁਣ ਤੋਂ ਲੈ ਆ ਤੂੰ, ਕਹਿੰਦਾ ਗਏ ਘਰਾਂ ਫਿਰੀ ਜਾਂਦਾ ਜੇ ਕਿ ਜਹਾਜ਼
ਠੀਕ
ਆਪ ਕਹਿੰਦਾ ਨਾਲ ਨਾਲੇ
ਸਾਜਰੇ।
ਕਰ ਗੱਲ ਕਰ ਲਈ।
ਚੱਲ ਸਾਡੇ।
ਸ਼ੇਖਰ ਗੱਲ ਗੱਲ ਕਰ ਲਾ
ਹਾਂ ਮੇਰੇ ਕੋਲ ਕਿਹੜਾ ਨੰਬਰ ਸੇ ਕਰਦਾ।
ਅਰੇ ਚੱਲ ਕੋਈ ਨਾ, ਬਸ ਹੁਣ ਕਿੰਨੇ ਵਜੇ ਜਾਣਾ ਤੈਂ?
ਚਾ ਮੈਂ ਮਿਲਾ ਕੇ ਦਿੰਦਾ। ਜਾ ਜਾ ਜਾ
ਚਲੋ ਮੈਂ ਕੱਖ ਦਾ ਕਰਦਾ ਦੇਖਦਾ ਐ ਐ ਕਰਦਾ ਉਹ ਬਾਹਰ ਕੇ ਆਣਾ ਫਿਰ
ਚੱਲ ਹਜੇ ਹੁਣ ਗਏ ਆ, ਦੇਖ ਲੈ
ਸਾਢੇ ਚਾਰ ਹੋਣਗੇ, ਪੰਜ ਲੱਗ ਜੂਗੇ ਪੰਜ ਵਜੇ ਸਰੇ
ਘੰਟਾ ਇੱਕ ਲੈ, ਅੱਧੇ ਘੰਟੇ ਚ ਥੋੜੋ
ਮੈਨੂੰ ਫਿਰ ਤੈਨੂੰ ਕਾਲੀ ਫਿਰ।
ਫੇਰ
ਆਹ
ਇੱਕ ਘੰਟਾ ਲੱਗਣਾ ਜਾਣ ਨੂੰ, ਆਰਾਮਦਾਰੀ ਦਾ ਘੰਟਾ ਘੰਟਾ ਆਉਣ ਨੂੰ, ਦੋ ਘੰਟੇ ਦੇ ਹੀ ਹੋ ਗਏ, ਦੋ ਘੰਟੇ ਪਾਉਣ ਨੂੰ ਨੌਂ ਵਜਾ ਦੇਣੇ ਇਹਨਾਂ ਨੇ ਰਾਤ ਨੂੰ।
ਘੰਟਾ ਲੱਗਣਾ।
ਮੈਂ ਕੱਖ ਦਾ ਕਰ ਲਵਾਂ,
ਚੱਲ
ਚੱਲ ਕੋਈ ਨਹੀਂ,
ਜਾਣ ਦੇ, ਇਹ ਤਾਂ ਪਿੱਛੇ ਨੂੰ ਦੱਬ ਲੈਣਾ ਇਹਨਾਂ ਨੇ।
ਰਸਤਾ ਵਧੀਆ ਫੇਰ ਵੀ ਠੀਕ ਆ, ਇੰਨਾ ਜ਼ਿਆਦਾ ਵੀ ਨਹੀਂ ਵਧੀਆ ਹੈਗਾ, ਠੀਕ ਵੀ ਆ।
ਮੈਂ ਮੈਂ ਸੌ ਕੱਖ ਪਾਇਆ ਮੈਂ ਫਿਰ ਪਾਗਲ ਮੈਂ ਸਾਹ ਜਾਣਾ ਬਟਾਲੇ ਦਾ ਔਖਾ।
ਜਾ ਜਾ
ਉਹ ਪਰ ਕਿਹੜਾ ਟਰੈਕਟਰ ਤੇ ਚੱਕ ਕੇ ਲੈ ਕੇ ਆਉਣਾ ਤੈਨੂੰ
ਜਾ ਤੂੰ
ਉਹ ਕਾਲੇ ਦੇ ਕਾਲੇ, ਮੇਰੀ ਗੱਲ ਸੁਣੋ,
ਕਾਲੇ ਨੇ ਖਬਰ ਕੰਮ।
ਅਜਰੇ ਜਾਣਾ ਚਾਹੀਦਾ ਤਾਂ
ਉਹ ਕੰਮੇ ਹੈ ਜੀ ਇਹਨਾਂ ਦੇ,
ਟਾਈਮ ਤਾਂ ਦੇਖ ਲੈ,
ਇਹ ਰਾਤ ਨੂੰ ਹੱਟ ਭਖਦਾ ਇਹਨਾਂ ਦਾ।
ਸਾਢੇ ਚਾਰ ਤੁਰੇ ਆ, ਸਾਢੇ ਪੰਜ ਪੁੱਜਣਾ, ਛੇ ਵਜੇ ਪੁੱਜੂਗੇ ਤਕਰੀਬਨ।
ਦੋ ਚਾਰ ਮਿੰਟ ਇੱਧਰ ਉੱਧਰ ਲਾ ਲਾ।
ਜਾਂ ਪਾਉਣੇ ਦਾ ਟਾਈਮ ਲਾਉਣੀ ਉਹਨਾਂ ਨੇ।
ਲੈ ਘੰਟੇ ਦੋ ਘੰਟੇ ਲੱਗ ਜਾਂਦੇ ਬਾਈ।
ਫੇਰ ਵੀ ਮੱਜੂ ਰਾਤ ਦੇ ਲੱਗ ਜਾਂਦਾ ਹੈ।
ਹਾਂ, ਰਿਮ ਰੁਮ ਵੀ ਤਾਂ ਬਦਲਨੇ ਆ, ਮੂਰੇ ਵਾਲੇ ਰਿਮ ਨਹੀਂ ਬਦਲਨੇ।
ਹਾਂ, ਰਿਮ ਤਾਂ ਜਦ ਇਹਨੂੰ ਚੜਾ ਦੇਣ ਟਾਇਰ।
ਉਹ ਜੈ ਤਾਂ ਇਹ ਕਹਿ ਦਿੰਦੇ ਵੀ ਜਿਹੜੇ ਰਿਮ ਹੁਣ ਇਹ ਦੇਖਣੇ ਵੀ ਪੈਂਦੇ ਆ, ਨਹੀਂ ਤਾਂ ਫੋਨ ਕਰ ਦਿੰਦੇ ਭਾਈ ਸਾਡੇ ਆਉਂਦੇ ਨੂੰ ਪਾ ਕੇ ਰੱਖ ਦੇ।
ਆਹੋ, ਜਾਨ ਪਿਛਲੇ ਪਾਉਣੇ ਉਹਨਾਂ ਨੇ ਰਿਮ ਉਹ ਟਾਈਮ ਨਹੀਂ ਲਾਉਂਦੇ ਬਾਈ, ਇੰਨਾ ਟਾਈਮ ਨਹੀਂ ਲਾਉਂਦੇ।
ਤੈਨੂੰ ਕਿਆ ਪਤਾ ਸੀ, ਪਿਛਲੀ ਵਾਰੀ ਗਏ ਨਹੀਂ ਮੈਰ ਕਾਲਾ ਹੀ ਤੇ।
ਉਹ ਜ਼ਿਆਦਾ ਚੱਕਰ ਪਤਾ ਕਿਆ ਹੈ, ਉੱਥੇ ਟਰੈਕਟਰ ਉਸ ਟਾਈਮ ਨੂੰ ਨਿਕਲ ਲੈਂਦੇ ਟਾਈਮ ਨਹੀਂ ਨਿਕਲ ਜਾਂਦੇ ਆ ਫੜ ਜਾਂਦੀ ਗੱਲ ਦਾ ਪਰ।
ਕਿਆ ਪਤਾ ਹੁਣ ਵੀ ਖੜੇ ਹੋਣ। ਨਹੀਂ ਨਹੀਂ, ਇਹ ਤੇਰਾ ਵਹਿਮ ਆ, ਉੱਥੇ ਜਾ ਕੇ ਪਤਾ ਲੱਗਣਾ ਇਹ।
ਆਹੋ
ਜੇ ਮੂਰੇ ਦੋ ਟਰੈਕਟਰ, ਇੱਕ ਟਰੈਕਟਰ ਵੀ ਹੋਇਆ ਦੇਖ ਲਈ।
ਹਾਂ
ਸਾਡੇ ਗੱਲ ਹੋਈ ਨਹੀਂ ਸੀ, ਸਵੇਰੇ ਚੱਲੇ ਕੇ ਸ਼ਾਮ ਨੂੰ ਟਾਇਰ ਪਵਾ ਕੇ ਮੁੜੇ। ਮੈਂ ਯਾਰ ਜਗਦੀਪ ਜਦ।
ਚਲੋ ਚੱਲ ਚਕਾ ਪੰਡ।
ਚਲੀਏ ਫਿਰ, ਚਲੋ ਠੀਕ ਆ ਜੀ।